ਤੇ ਆਪੋ ਆਪਣਾ ਦੋਸਤੋ ਢੰਗ ਹੁੰਦਾ। ਤੇ ਪੈਸੇ ਵਾਲਿਆਂ ਨੂੰ ਚੜ੍ਹਦੀ ਨਹੀਂ ਦਾਰੂ, ਚੜ੍ਹਦੀ ਉਹਨੂੰ ਜੋ ਨੰਗ ਮਲੰਗ ਹੁੰਦਾ। ਤੇ ਵਿੱਚ ਖੁਸ਼ੀ ਦੇ ਪੀਂਦੇ ਮੈਂ ਬਹੁਤ ਦੇਖੇ, ਤੇ ਪੀਂਦਾ ਉਹ ਵੀ ਘਰੋਂ ਜੋ ਤੰਗ ਹੁੰਦਾ। ਤੇ ਕਈ ਪੀ ਕੇ ਰੰਗ ਰੂਪ ਗਵਾ ਲੈਂਦੇ, ਤੇ ਕਈਆਂ ਦਾ ਪੀ ਕੇ ਵੀ ਸਿਓ ਵਰਗਾ ਰੰਗ ਹੁੰਦਾ। ਓਏ ਮੱਖਣ ਬਰਾੜ ਜੇ ਲਿਖਦਾ ਤਾਂ ਲਿਖੀ ਜਾਵੇ, ਤੇ ਠੇਕੇ ਮੂਹਰਦੀ ਸਾਥੋਂ ਨਹੀਂ ਲੰਘ ਹੁੰਦਾ। ਮੱਖਣ ਬਰਾੜ ਜੇ ਲਿਖਦਾ ਤਾਂ ਲਿਖੀ ਜਾਵੇ, ਤੇ ਠੇਕੇ ਮੂਹਰਦੀ ਸਾਥੋਂ ਨਹੀਂ ਲੰਘ ਹੁੰਦਾ। ਕਿ 5 ਵੱਜ ਗਏ, ਸ਼ਾਮ ਦਾ ਟਾਈਮ ਹੋਇਆ, ਤੇ ਵੱਟ ਕਈਆਂ ਨੂੰ ਦਾਰੂ ਦੇ ਆਉਣ ਲੱਗ ਪਏ। ਤੇ ਕਈ ਜਣਿਆਂ ਨੇ 500-500 ਕਰਿਆ ਇਕੱਠਾ, ਤੇ ਬੋਤਲ ਨਾਲ ਫਿਰ ਚਿਕਨ ਮੰਗਾਉਣ ਲੱਗ ਪਏ। ਤੇ ਬੱਚੇ ਕਈਆਂ ਦੇ ਘੋੜੀਆਂ ਦੇਖਣ ਨਾਲ ਆਏ, ਉਹ ਜਾਣਾ ਮੰਮੀ ਕੋਲੇ, ਰੌਲਾ ਹੋ ਪਾਉਣ ਲੱਗ ਪਏ। ਤੇ ਕਈ ਪੀ ਕੇ ਰਾਹ ਵਿੱਚ ਡਿੱਗ ਪੈਂਦੇ, ਫੋਨ ਘਰਾਂ ਚੋਂ ਉਹਨਾਂ ਦੇ ਆਉਣ ਲੱਗ ਪਏ। ਤੇ ਘਰੇ ਦੱਸੀ ਨਾ ਵੀ ਡੈਡੀ ਨੇ ਪੈਗ ਲਾਇਆ, ਤੇ ਰਿਸ਼ਵਤ ਵਿੱਚ ਗੋਲ ਗੱਪੇ ਖਵਾਉਣ ਲੱਗ ਪਏ। ਤੇ ਮੱਖਣ ਬਰਾੜਾ, ਹੋ ਗਏ ਯੁੰਡੀ ਦੇ ਯਾਰ ਇਕੱਠੇ, ਤੇ ਸ਼ਾਮ ਦੀਆਂ ਮਹਿਫਲਾਂ ਵੀ ਫਿਰ।